ਸਿੱਧੂ ਦੀ ਸ਼ਹੀਦੀ ਹੁੰਦੀ ਹੈ ਤੁਸੀਂ ਕਿਹਾ, ਲੇਕਿਨ ਜੋ ਦੋਸਤ ਉਹਨਾਂ ਦੇ ਨਾਲ ਸੀ, ਉਹ ਇਸ ਗੱਲ ਤੋਂ ਇਤਫਾਕ ਹੀ ਨਹੀਂ ਰੱਖਦੇ, ਉਲਟਾ ਤੁਸੀਂ ਉਹਦੇ ਤੇ ਵੀ ਪ੍ਰੈਸ਼ਰ ਬਣਾ ਰਹੇ ਹੋ ਕਿ ਸ਼ਹੀਦੀ ਕਹੋ।
ਨਹੀਂ, ਅਸੀਂ ਕਿਸੇ ਤੇ ਪ੍ਰੈਸ਼ਰ ਨਹੀਂ ਬਣਾਉਂਦੇ। ਤੁਸੀਂ ਨਾ ਕਹੋ ਕਿ ਅਸੀਂ ਤੁਹਾਡੇ ਤੇ ਪ੍ਰੈਸ਼ਰ ਥੋੜ੍ਹੀ ਬਣਾਵਾਂਗੇ। ਗੱਲ ਇਹ ਆ ਵੀ ਹਰ ਬੰਦੇ ਦਾ ਇੱਕ ਚੀਜ਼ ਨੂੰ ਦੇਖਣ ਦਾ ਨਜ਼ਰੀਆ ਵੱਖ-ਵੱਖ ਹੁੰਦਾ ਹੈ। ਹੁਣ ਮੈਂ ਤੁਹਾਨੂੰ ਪੁੱਛਦਾ ਵਾਂ ਵੀ ਤੁਸੀਂ ਜਿਹੜਾ ਵਾ ਸ਼ਹੀਦੀ ਸ਼ਬਦ ਦੇ ਮਾਇਨੇ ਸਾਡੇ ਲਈ ਤੇ ਆ ਵੀ ਜਿਹੜਾ ਪੰਥ ਦੇ ਰਸਤੇ ਤੇ ਤੁਰ ਪਿਆ, ਜੋ ਸਤਿਗੁਰ ਦੀ ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਤੇ ਮਾਰਗ ਪੈਰ ਧਰੀਜੈ, ਸਿਰ ਦੀਜੈ ਘਾਣ ਨਾ ਕੀਜੈ। ਹੈਂ? ਦੀਪ ਸਿੱਧੂ ਨੇ ਜੇਲ੍ਹ ਕੱਟੀ, ਉਸ ਤੋਂ ਬਾਅਦ ਜੇਲ੍ਹ ਤੋਂ ਬਾਹਰ ਆਇਆ, ਸਾਰਿਆਂ ਨੂੰ ਕਹਿੰਦੇ ਸੀ ਵੀ ਦੇਖੋ ਜੀ, ਇਹ ਬਾਹਰ ਆਣ ਕੇ ਮੁੱਕਰ ਜੂਗਾ, ਬੰਬਈ ਚਲ ਜੂਗਾ। ਉਹਨੇ ਪੰਥ 'ਚ ਆਣ ਕੇ ਸੰਘਰਸ਼ ਕੀਤਾ। ਸੰਘਰਸ਼ ਕਰਨ ਦੇ ਬਾਵਜੂਦ ਉਹਨੇ ਅਖੀਰੀ ਦਿਨਾਂ ਦੇ ਵਿੱਚ ਦਸਤਾਰ ਵੀ ਧਾਰਨ ਕੀਤੀ ਔਰ ਉਹਨੇ ਖਾਲਿਸਤਾਨ ਦੀ ਇਲੈਕਸ਼ਨ ਲੜ ਰਹੀ ਪਾਰਟੀ ਦਾ ਪ੍ਰਚਾਰ ਵੀ ਕੀਤਾ ਹੈ। ਉਸ ਤੋਂ ਬਾਅਦ 'ਚ ਜੋ ਉਹਦਾ ਐਕਸੀਡੈਂਟ ਕੀਤਾ ਗਿਆ, ਜੋ ਕੁਝ ਹੋਇਆ, ਉਸ ਤੋਂ ਬਾਅਦ 'ਚ ਉਹਨੂੰ ਦੇਖੋ, ਮੈਂ ਇੱਕ ਸਿੰਪਲ ਗੱਲ ਕਰਦਾ।
ਨਹੀਂ, ਐਕਸੀਡੈਂਟ ਕਿਹਨੇ ਕੀਤਾ? ਉਹ ਠੀਕ ਹੈ ਕਿ ਤੁਹਾਨੂੰ
ਤੁਹਾਨੂੰ ਕੀ ਲੱਗਦਾ ਵੀ ਐਕਸੀਡੈਂਟ ਕੋਈ ਨਿਊ ਫੀਨੋਮੀਨਾ ਬੰਦਿਆਂ ਨੂੰ ਮਰਡਰ ਕਰਨ ਦਾ?
ਕੋਈ ਵੀ ਚੀਜ਼ ਪਰ ਫਲੋਟ ਕਰ ਦੇਣਾ ਵੀ ਠੀਕ ਨਹੀਂ ਹੈ ਨਾ ਜੀ।